ਇਹਨਾਂ ਨੇ ਵਿੱਦਿਆ ਕ੍ਰਾਂਤੀ ਵੀ ਲਿਆਂਦੀ, ਉਹ ਵੀ ਇਹਨਾਂ ਦੇ ਮੂਹਰੇ ਸਾਹਮਣੇ ਆ ਗਈ। ਇਹਨਾਂ ਨੇ ਉਦੋਂ ਬਾਅਦ ਪਿੰਡਾਂ ਦੇ ਵਿੱਚ ਦੇਸੀ ਸ਼ਰਾਬ ਦੀ ਪ੍ਰਮੋਸ਼ਨ ਵੀ ਕਰਤੀ ਵੀ ਕਿਹਤੋਂ ਲੈਣੀ ਆ, ਕਿਹੜੇ ਪਿੰਡ ਤੋਂ ਲੈਣੀ ਆ। ਉਦੋਂ ਬਾਅਦ ਕਬੱਡੀ ਬਾਰੇ ਵੀ ਇਹਨਾਂ ਨੇ ਗੱਲ ਕਰਤੀ, ਉਹਦੇ ਬਾਰੇ ਵੀ ਤੁਹਾਨੂੰ ਮੈਂ ਦੱਸਿਆ ਵੀ ਇਹਨਾਂ ਨੇ ਕੀ ਕੁਛ ਕੀਤਾ। ਦੂਜੀ ਗੱਲ ਮੈਂ ਬਾਦਲਾਂ ਬਾਰੇ ਦੱਸਤੀ ਵੀ ਇਸੇ ਕਰਕੇ ਅੱਜ ਤੱਕ ਕੋਈ ਬਾਦਲ ਫੈਮਿਲੀ ਨਾਲ ਕਿਸੇ ਨਾਲ, ਕਿਉਂਕਿ ਜਿਹੜੇ ਸੱਤਾ ਪਿੰਦੀ ਸਭ ਜਿਹੜੇ ਲੋਕ ਸੀ, ਉਹ ਸਭ ਲੋਕ ਜਿਹੜੇ ਵੱਡੇ ਤੋਂ ਵੱਡੇ ਡਰੱਗ ਵਾਲੇ ਸੀ, ਬੜੇ ਤੋਂ ਬੜੇ ਨਸ਼ੇ ਵਾਲੇ ਸੀ, ਉਹ ਇਸ ਬੰਦੇ ਤੋਂ ਇਹ ਪ੍ਰਮੋਸ਼ਨ ਕਰਵਾਉਂਦੇ ਸੀ। ਅੱਜ ਇੱਕ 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 ਸ਼ਰਾਬ ਦੀ ਬੋਤਲ ਆ ਨਾ ਜਿਹੜੀ, ਮੈਂ ਹੁਣੀ ਪੁੱਛ ਰਿਹਾ ਸੀ ਕੋਈ ਜਿਹੜੇ ਸਿਗਰਟ ਪੀਣ ਵਾਲੇ ਜਾਂ ਉਹ ਤੇ ਵੀ ਲਿਖਿਆ ਹੁੰਦਾ ਵੀ ਇਹ ਸਿਹਤ ਲਈ ਹਾਨੀਕਾਰਕ ਆ। ਤੇ ਇਹ ਕਿਹਦੀ ਕਿਹਦੀ ਸਿਹਤ ਇਹਨਾਂ ਨੇ ਖਰਾਬ ਕੀਤੀ ਆ, ਕਿਹਦੇ ਕਿਹਦੇ ਨਾਲ ਇਹ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਨੌਜਵਾਨ, ਕਿਹਦੇ ਕਿਹਦੇ ਘਰ ਉਜਾੜੇ ਆ ਇਹਨਾਂ ਨੇ। ਇਹ ਸਾਰਾ ਹਿਸਾਬ ਜਿਹੜਾ ਸਤਾਈ ਚ ਜਦੋਂ ਬੀਜੇਪੀ ਸਰਕਾਰ ਆਏਗੀ, ਇਹ ਭਗਵੰਤ ਮਾਨ ਨਾਲ ਕੀਤਾ ਜਾਏਗਾ। ਜਿਹੜੇ ਕਹਿੰਦੇ ਆ ਨਾ ਵੀ ਮੇਰੇ ਤੇ ਦੱਸੋ ਕੋਈ ਸਬੂਤ, ਉਹ ਉਹ ਲੱਗੂ ਪਤਾ ਉਦੋਂ ਵੀ ਕਿਹਦੇ ਕਿਹਦੇ ਨਾਲ ਰਲ ਕੇ ਤੁਸੀਂ ਇਹ ਸ਼ੜਯੰਤਰ ਇਹ ਪੰਜਾਬ ਦੇ ਨਾਲ ਤੇ ਪੰਜਾਬ ਦੇ ਨੌਜਵਾਨਾਂ ਨਾਲ ਇਹ ਸ਼ੜਯੰਤਰ ਕੀਤਾ ਹੈ। ਇਹ ਇਹ ਜਦੋਂ ਇਹ ਕਰਦੇ ਸੀ, ਇਹਦੇ ਬਾਰੇ ਜਵਾਬ ਤਾਂ ਇਹਨਾਂ ਨੇ ਕੀ ਦੇਣਾ ਹੈ ਕੋਈ, ਕਿਉਂਕਿ ਜਿਸ ਤਰੀਕੇ ਨਾਲ ਆਪਣੇ ਪਿਤਾ ਜੀ ਮਾਸਟਰ ਉਹਨਾਂ ਬਾਰੇ ਵੀ ਦੱਸਤਾ ਵੀ ਅਸੀਂ ਕਿਵੇਂ ਕਿੰਨੀਆਂ ਬੋਤਲਾਂ ਦੇ ਕੇ ਪਾਸ ਹੁੰਨੇ ਆ, ਕਿਵੇਂ ਹੋ ਜਾਂਦੇ ਆ, ਸਾਰਾ ਕੁਝ, ਕੋਈ ਚੀਜ਼ ਮੈਂ ਸਮਝਦਾ ਇਹਨਾਂ ਦੀ ਬਚੀ ਨਹੀਂ ਗੀ। ਅਖੀਰ 'ਚ ਮੈਂ ਫੇਰ ਉਹੀ ਗੱਲ ਕਹੂੰਗਾ ਵੀ ਇਹਨਾਂ ਤੋਂ ਤਾਂ ਕਿਸੇ ਦਾ ਕੁਝ ਇਨਕੁਆਇਰੀ ਹੋਏ ਨਾ ਹੋਏ, ਅਸੀਂ ਜ਼ਰੂਰ ਇਹਨਾਂ ਦੀ ਦੁਬਾਰਾ, ਜਿਵੇਂ ਕਹਿੰਦੇ ਆ ਨਾ ਵੀ ਤੂੰ ਨਹੀਂ ਬੋਲਦਾ, ਤੂੰ ਨਹੀਂ ਬੋਲਦਾ, ਤੇਰੇ ਯਾਰ ਬੋਲਦਾ, ਇਹ 'ਚ ਪਤਾ ਲੱਗੂਗਾ ਵੀ ਇਹ 'ਚ ਕੌਣ ਬੋਲਦਾ ਹੈ, ਵੀ ਸ਼ਰਾਬ ਬੋਲਦੀ ਆ, ਭੁੱਕੀ ਬੋਲਦੀ ਆ, ਡੋਡੇ ਬੋਲਦੇ ਆ, ਚਿੱਟਾ ਬੋਲਦਾ, ਕੀ ਬੋਲਦਾ ਏ, ਉਹ ਸਤਾਈ 'ਚ ਜ਼ਰੂਰ ਕੱਢਾਂਗੇ ਚੋਂ।
ਬਿੱਟੂ ਜੀ, ਬਿੱਟੂ ਜੀ, ਤੁਹਾਨੂੰ ਰੀਅਲ ਤੇ ਰੀਅਲ ਲਾਈਫ 'ਚ ਫਰਕ ਹੁੰਦਾ ਥੋੜਾ ਜਿਹਾ।
ਕਾਹਦਾ ਫਰਕ ਤੁਹਾਨੂੰ ਲੱਗ ਰਿਹਾ ਫਰਕ ਤੁਹਾਨੂੰ?
ਨਹੀਂ, ਇੱਕ ਸ਼ਬਦ
ਸੈਕੰਡ ਥਿੰਗ, ਇਹ ਜੋ ਵੀ ਵੀਡੀਓ ਕਲਿੱਪ ਤੁਸੀਂ ਦਿਖਾ ਰਹੇ ਹੋ, ਤੁਸੀਂ ਜ਼ਿਕਰ ਕਰ ਰਹੇ ਹੋ, ਬਹੁਤ ਪੁਰਾਣੀਆਂ ਨੇ ਓਬਵੀਅਸ ਹੈ। ਅਕਾਲੀਆਂ ਅਕਾਲੀਆਂ ਦੀ ਵੀ ਸਰਕਾਰ ਨਹੀਂ, ਕਾਂਗਰਸ ਦੀ ਸਰਕਾਰ ਰਹੀ ਆ, ਤੁਸੀਂ ਸੱਤਾ ਦੇ ਵਿੱਚ ਸੀਗੇ, ਉਦੋਂ ਕਿਉਂ ਨਹੀਂ ਐਕਸ਼ਨ ਹੋਇਆ ਕਾਂਗਰਸ ਦੀ ਸਰਕਾਰ ਦੇ ਟਾਈਮ?
ਉਦੋਂ ਦੀ ਤਾਂ ਲਾਹਨਤ ਸ਼ੁਰੂ ਹੋਈ ਆ।
ਉਦੋਂ ਇਹ ਵੀਡੀਓਜ਼ ਕਿਉਂ ਨਹੀਂ ਚੇਤੇ?
ਅਸੀਂ ਤਾਂ ਬੀਜੇਪੀ ਦੀ ਗੱਲ ਕਰ ਰਹੇ ਹਾਂ ਜੀ, ਸਾਨੂੰ ਕਾਂਗਰਸ ਦਾ ਕੀ ਲੈਣਾ ਦੇਣਾ?
ਬੀਜੇਪੀ ਦੀ ਅੱਜ ਕੇਂਦਰ 'ਚ ਸਰਕਾਰ ਹੈ, ਐਨਸੀਬੀ ਤੁਹਾਡੇ ਕੋਲੇ ਆ, ਬਾਕੀ ਏਜੰਸੀਆਂ ਤੁਹਾਡੇ ਕੋਲੇ ਆ, ਕੀ ਕੇਂਦਰੀ ਏਜੰਸੀਆਂ ਕੋਈ ਜਾਂਚ ਕਰਨਗੀਆਂ?
ਨਹੀਂ, ਅਸੀਂ ਤਾਂ ਜੀ ਸਤਾਈ ਚ ਕਰਾਂਗੇ ਆ ਕੇ।
ਸਰ, ਸਤਾਈ ਕਿਉਂ? ਪਾਵਰ ਆ ਜਾਏਗੀ, ਸਤਾਈ 'ਚ ਤਾਂ ਆਊਗੀ ਨਹੀਂ ਆਊਗੀ ਉਹ ਤੋਂ ਬਾਅਦ ਦੀ ਗੱਲ ਹੈ ਜੀ।
ਐ ਕਿਵੇਂ ਐ ਕਿਵੇਂ ਸੈਂਟਰਲ ਏਜੰਸੀ ਕਿਸੇ ਸਟੇਟ ਦੇ ਚੀਫ ਮਿਨਿਸਟਰ ਨੂੰ ਆ ਕੇ ਫੜ ਲੂਗੀ ਜੀ?
ਨਹੀਂ ਜੀ,
ਫੈਡਰਲ ਸਿਸਟਮ ਆ, ਕੋਈ ਢਾਂਚਾ ਹੈ।
ਜੇ ਐਨਸੀਬੀ ਨੂੰ ਲੱਗ ਰਿਹਾ ਕਿ ਕਿਸੇ ਦੀ ਨਸ਼ੇ 'ਚ ਇਨਵੋਲਵਮੈਂਟ ਹੈ, ਕੋਈ ਸਟੇਟ ਦਾ ਮੁੱਖ ਮੰਤਰੀ ਹੋਵੇ ਚਾਹੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਕੋਈ ਏਜੰਸੀ ਦੇ ਅੱਗੇ ਕੋਈ ਵਿਅਕਤੀ ਨਹੀਂ ਵੱਡਾ ਹੁੰਦਾ ਨਾ ਜੀ।
ਤੁਸੀਂ ਜਿਹੜੀ ਅਸੀਂ ਗੱਲ ਕਹਿ ਰਹੇ ਉਹਨੂੰ ਮੰਨੋ ਨਾ। ਅਸੀਂ
ਤੁਸੀਂ ਸਾਡੀ ਕਿਉਂ ਨਹੀਂ ਸੁਣ ਰਹੇ ਹੋ ਤੁਸੀਂ?
ਬਿੱਟੂ ਸਾਹਿਬ,
ਮੰਤਰੀ ਜੀ, ਮੰਤਰੀ ਸਾਹਿਬ, ਮੰਤਰੀ ਸਾਹਿਬ, ਮੰਤਰੀ ਸਾਹਿਬ।
ਬਿੱਟੂ ਜੀ, ਸਟਾਇਰ ਔਰ ਵਿਟ ਦੋ ਸ਼ਬਦ ਹੁੰਦੇ ਆ, ਲਿਟਰੇਚਰ ਦਾ ਪਾਰਟ ਹੁੰਦਾ ਹੈ ਨਾ ਜੀ। ਕਈ ਮੂਵੀਜ਼ ਵੀ ਬਹੁਤ ਸਾਰੀਆਂ ਬਣਦੀਆਂ ਸਟਾਇਰ।
ਆਪਾਂ ਆਪਾਂ ਅੱਜ ਕਿੰਨਾ ਭਾਵੁਕ ਆ, ਕਿੰਨਾ ਰੌਲਾ ਚੱਲ ਰਿਹਾ ਦਿਲਜੀਤ ਦੋਸਾਂਝ ਦਾ ਵੀ ਉਹ ਪਾਕਿਸਤਾਨ ਦੀ ਆ ਜੀ, ਫਲਾਨਾ ਹੈ, ਕਿੰਨਾ ਅਸਰ ਆ ਤੁਹਾਡੇ ਤੇ?
ਹੈ ਨਾ ਅਸਰ? ਇਹ ਇਹ ਅਸਰ ਆ। ਇਹ ਗੱਲ ਜੇ ਕੋਈ ਇੰਨਾ ਡੈਪਥ ਤੱਕ ਜਾਂਦੀ ਆ, ਇੱਕ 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 ਗਾਣਾ ਆਉਂਦਾ, ਸਿੰਗ ਕੋਈ ਸਿੰਗਰ ਗਾਣਾ ਗਾਉਂਦਾ ਜਿਹੜਾ ਤੁਹਾਨੂੰ ਭਾਵੁਕ ਹੋ ਜਾਂਦੇ, ਤੁਸੀਂ ਤੁਹਾਡੇ ਆਂਸੂ ਵੀ ਆ ਜਾਂਦੇ ਆ। ਜਿਸ ਤੇ ਤੁਹਾਨੂੰ ਕਿਸੇ ਦੀ ਯਾਦ ਆਉਂਦੀ ਆ, ਤੁਸੀਂ ਮਾਂ-ਬਾਪ ਦਾ ਗਾਣਾ ਆਉਂਦਾ, ਉਹਦੇ ਉਹ 'ਚ ਤੁਸੀਂ ਸੋਚ ਕੇ ਉਹ ਜ਼ਿਹਨ 'ਚ ਚਲੇ ਜਾਂਦੇ ਹੋ, ਮਾਂ-ਬਾਪ ਨੂੰ ਯਾਦ ਕਰਦੇ ਹੋ, ਵਿਛੜੇ ਨੂੰ ਕੋਈ ਯਾਦ ਕਰਦੇ ਹੋ। ਇਹ ਇੰਨਾ ਡੂੰਘਾ ਅਸਰ ਕਰਦੀਆਂ ਤੁਹਾਡੇ ਤੇ।
ਬਿੱਟੂ ਜੀ, ਕੀ ਕਾਰਵਾਈ ਕੀ ਕਰੋਗੇ?
ਮੰਤਰੀ ਸਾਹਿਬ, ਮੰਤਰੀ ਸਾਹਿਬ,
ਆਪਾਂ ਮੰਨ ਲੈਂਦੇ ਹਾਂ ਦੋ ਹਜ਼ਾਰ ਸਤਾਈ ਚ ਸਰਕਾਰ ਆ ਗਈ, ਕਿੱਦਾਂ ਦੀ ਕਾਰਵਾਈ ਹੋਏਗੀ? ਜਿੱਦਾਂ ਮਜੀਠੀਏ ਦੇ ਖਿਲਾਫ ਕਾਰਵਾਈ ਹੋਈ ਹੈ, ਉਦਾਂ ਦੀ ਜਾਂ ਕੋਈ ਹੋਰ ਐਗਜ਼ੈਂਪਲਰੀ ਕਾਰਵਾਈ?
ਨਹੀਂ, ਮਜੀਠਾ ਤਾਂ ਦੇਖੋ, ਮਜੀਠੇ ਦੇ ਤਾਂ ਇਹਨਾਂ ਨੇ ਜੇਲ੍ਹ 'ਚ ਸੀਗਾ, ਉਹਨੂੰ ਛੱਡਤਾ। ਹੁਣ ਤਾਂ ਉਹਨੂੰ ਨਸ਼ੇ ਦੇ ਕੇਸ ਤੋਂ ਬਾਅਦ ਉਹਨੂੰ ਜਿਹੜੀ ਆਪਣੀ ਆਮਦਨ ਤੋਂ ਵੱਧ ਉਹ ਤੇ ਕੇਸ ਪਾਇਆ। ਇਹਦੇ ਉੱਤੇ ਤਾਂ ਕੋਈ ਬਚਣਾ ਹੀ ਨਹੀਂ ਇਹਨੇ ਕਿਸੇ ਚੀਜ਼ ਤੋਂ। ਇਹ ਕੱਲੀ ਕੱਲੀ ਗੱਲ ਵੀ ਭਾਈ ਇਹ ਤੂੰ ਬਣਾਉਣ ਲਈ ਕੀਤੋਂ ਕੀਤੋਂ ਪੈਸੇ ਲਏ, ਕਿਹਨੇ ਕਿਹਨੇ ਤੈਨੂੰ ਪੇਮੈਂਟ ਕੀਤੀ, ਤੂੰ ਕਿਉਂ ਕੀਤੀ। ਮੈਂ ਇਹ ਕਹੀ ਨਹੀਂ ਰਿਹਾ, ਮੈਂ ਤਾਂ ਕਹਿ ਰਿਹਾ ਜਾਣੇ ਚ ਕੀਤੀ, ਅਣਜਾਣੇ ਚ ਕੀਤੀ, ਉਹ ਤਾਂ ਉਦੋਂ ਪਤਾ ਲੱਗੂ ਨਾ। ਮੈਂ ਪਹਿਲਾਂ ਇਨਕੁਆਇਰੀ ਤੋਂ ਪਹਿਲਾਂ ਕਿਵੇਂ ਕਹਿ ਦੇਵਾਂ?
ਪਰ ਬਿੱਟੂ ਜੀ, ਇਹ ਤਾਂ ਸਿੱਧੀ ਈਡੀ ਦੀ ਐਂਟਰੀ ਹੈ।
ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ,
ਜੇ ਤੁਹਾਨੂੰ ਲੱਗ ਰਿਹਾ ਕਿ ਪੈਸੇ ਦੇ ਲੈਣ ਦੇਣ ਦਾ ਮਾਮਲਾ, ਈਡੀ ਦੀ ਐਂਟਰੀ ਹੈ, ਐਨਸੀਬੀ ਦੀ ਐਂਟਰੀ ਹੈ, ਕੀ ਇਹ ਦੋਨੇ ਏਜੰਸੀਆਂ ਕੇਂਦਰ ਦੀਆਂ ਕੰਮ ਨਹੀਂ ਕਰ ਰਹੀਆਂ?
ਸਭ ਕੁਝ ਹੀ ਕੰਮ ਹੋ ਰਿਹਾ।
ਬਿੱਟੂ ਜੀ,
ਹਾਂਜੀ,
ਮੰਤਰੀ ਜੀ, ਇੱਧਰ ਸੁਣੋ
ਪੰਜਾਬ
ਮੰਤਰੀ ਸਾਹਿਬ, ਮੰਤਰੀ
ਜਰਾ।
ਦੇ ਪੰਜਾਬ ਦੇ ਵਿੱਚ
ਸਾਹਿਬ,
ਮੰਤਰੀ ਜੀ,
ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਇਹ ਨਹੀਂ ਕਿ ਨੱਬੇ ਇਕਾਨਵੇਂ ਤੋਂ ਬਾਅਦ ਆ, ਜਦੋਂ ਭਗਵੰਤ ਮਾਨ ਕਲਾਕਾਰ ਬਣਿਆ।
ਮੰਤਰੀ ਸਾਹਿਬ,
ਪਹਿਲਾਂ ਭੁੱਕੀ ਅਫੀਮ ਪਹਿਲਾਂ ਚੱਲਦੀ ਸੀ, ਘੋੜੀਆਂ ਦੇ ਵੇਚਣ ਆਉਂਦੇ ਸੀ, ਮੈਂ ਖੁਦ ਦੇਖਿਆ।
ਗੱਲ ਪ੍ਰਮੋਸ਼ਨ
ਕਲਾਕਾਰ ਨੇ ਉਸ ਮੌਕੇ ਦਾ ਜੋ ਹੁੰਦਾ ਸੱਚਾਈ ਉਹ ਦੱਸਣੀ ਹੁੰਦੀ ਆਪਣੀ ਕਲਾ ਰਾਹੀਂ। ਤੁਸੀਂ ਕਹਿ ਰਹੇ ਹੋ ਵੀ ਜੇ ਤਾਂ ਇਹ ਇਹਦੇ ਠੇਕੇ ਸੀ ਕਿਤੇ ਕਾਰਵਾਈ ਹੋਣੀ ਚਾਹੀਦੀ ਹੈ, ਅਫੀਮ ਦੇ ਠੇਕੇ ਸੀ ਤਾਂ ਹੋਣੀ ਚਾਹੀਦੀ ਹੈ।
ਉਹ ਕੱਢਾਂਗੇ ਸਾਰਾ ਕੁਝ, ਸਭ ਕੁਝ ਕੱਢਾਂਗੇ।
ਕਲਾਕਾਰ ਤੇ ਇਸ ਤਰ੍ਹਾਂ ਵਿਅੰਗ ਕਰਨੇ ਸਿਆਸੀ, ਮੈਨੂੰ ਲੱਗਦਾ ਕਿ ਮੁੱਦਿਆਂ ਤੇ ਤੁਹਾਨੂੰ ਬੋਲਣਾ ਚਾਹੀਦਾ। ਅੱਜ ਦੇ ਮੁੱਦੇ ਕੀ ਨੇ?
ਅੱਜ ਦੇ ਮੁੱਦਾ ਨਸ਼ਾ ਸਭ ਤੋਂ ਵੱਡਾ, ਅੱਜ ਤੋਂ ਵੱਡਾ ਸਭ ਤੋਂ ਵੱਡਾ ਨਸ਼ਾ
ਬਿੱਟੂ ਜੀ।
ਮੰਤਰੀ ਸਾਹਿਬ,
ਮੁੱਦਾ ਏ। ਉਹ ਨਸ਼ੇ ਨੂੰ ਇਹ ਪ੍ਰਮੋਟ ਕਰਦਾ ਰਿਹਾ ਏ।
ਮੰਤਰੀ ਸਾਹਿਬ, ਆ ਤੁਸੀਂ ਗੈਂਗਸਟਰਿਜ਼ਮ ਦੀ ਵੀ ਗੱਲ ਕੀਤੀ ਹੈ, पर लगातार जब भी पंजाब में कोई भी वारदात होती है, उस पर यह कहा जाता है कि लॉरेंस बिश्नोई को बीजेपी ने प्रोटेक्ट किया, पैट्रोनाइज किया गया।
ਦੇਖੋ, ਇਹਦੇ ਉੱਤੇ ਮੈਂ ਬੜਾ ਕੱਲ ਬੋਲ ਪਿਆ। ਅੱਜ ਜਿਹੜੀ ਗੱਲ ਤੇ ਇਹ ਤੇ ਪ੍ਰੈਸ ਕਾਨਫਰੰਸ ਆ, ਮੈਂ ਤਾਂ ਕੱਲ ਇਹ ਕਹਿ ਚੁੱਕਿਆ ਬਈ ਲਾਰੈਂਸ ਬਿਸ਼ਨੋਈ ਨੂੰ ਤੁਸੀਂ ਚੀਫ ਮਿਨਿਸਟਰ ਸਾਹਿਬ ਚਿੱਠੀ ਲਿਖਣ ਵੀ ਲਾਰੈਂਸ, ਜੱਗੂ ਭਗਵਾਨਪੁਰੀਆ, ਜਿਹੜਾ ਵੀ ਆਪਣਾ ਦੂਜਾ ਐਨ ਐਸ ਏ ਲੱਗੀ ਆ ਜੀ, ਤੇ ਜਿੰਨੇ ਵੀ ਹੋਰ ਜੇਲ੍ਹਾਂ 'ਚ ਨੇ ਉਹ ਸਾਰਿਆਂ ਨੂੰ ਆਪਣੇ ਪੰਜਾਬ 'ਚ ਮੰਗਾ ਲੈਣ।
ਸਰ ਸਾਹਮਣੇ।
ਉਰੇ ਤਾਂ ਪੰਜਾਬ ਦੀਆਂ ਜਿਹੜੀਆਂ ਸਿਕਿਉਰਿਟੀ ਆ ਉਹ 'ਚ ਸਾਰੀਆਂ ਸੈਂਟਰ ਫੋਰਸਿਸ ਲੱਗੀਆਂ ਹੋਈਆਂ। ਜੇ ਉੱਥੇ ਵੀ ਉਹ ਬੰਦ ਨੇ, ਸੈਂਟਰਲ ਫੋਰਸਿਸ ਨੇ, ਤੇ ਉਰੇ ਪੰਜਾਬ ਦੀਆਂ ਜੇਲ੍ਹਾਂ ਜੀ 'ਚ ਗੈਂਗਸਟਰ ਨੇ, ਉਹ 'ਚ ਵੀ ਤਾਂ ਸੀਆਰਪੀ ਲੱਗੀ ਆ, ਹਾਈ ਸਿਕਿਉਰਿਟੀ।
ਬਿੱਟੂ ਜੀ, ਨਸ਼ੇ ਨੂੰ ਲੈ ਕੇ ਕੱਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਤਿੰਨ ਹਜ਼ਾਰ ਤੋਂ ਜ਼ਿਆਦਾ ਅਸੀਂ ਖੇਡ ਦੇ ਮੈਦਾਨ ਬਣਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਹੁਣ ਜਿਹੜੇ ਖਿਡਾਰੀ ਨੇ ਖੇਲਣਗੇ ਵੀ, ਤੇ ਮੈਂ ਵੀ ਬੱਤੀ ਕਿਲੋ ਦੇ ਵਿੱਚ ਕਬੱਡੀ ਖੇਡਦਾ ਰਿਹਾ।
ਦੇਖੋ, ਬੜਾ ਕੱਲ ਪਤਾ ਨਹੀਂ ਕੀ ਹੋਇਆ, ਕੈਬਨਿਟ ਮੀਟਿੰਗ ਅੱਜ ਹੋਣੀ ਆ, ਜਿਹੜਾ ਵਿਧਾਨ ਸਭਾ ਉਹ ਚੱਲ ਰਿਹਾ। ਕੱਲ ਪਤਾ ਨਹੀਂ ਅਚਾਨਕ ਕੀ ਹੋਇਆ ਵੀ ਇੱਕ ਖਬਰ ਜੀ ਆਉਂਦੀ ਆ ਵੀ ਤਿੰਨ ਵਜੇ ਪ੍ਰੈਸ ਕਾਨਫਰੰਸ ਕਰਨਗੇ। ਉਹਦੇ ਵਿੱਚ ਅਗਲਾ ਕਹਿੰਦਾ ਪਤਾ ਨਹੀਂ ਕੀ ਆ ਜੀ, ਚੀਫ ਮਿਨਿਸਟਰ ਦੀ ਸਲੋਟ ਹੁੰਦੇ ਆ ਸਾਰੇ। ਕਿਹੜਾ ਪਿੰਡ ਆ ਜਿਹਦੇ ਵਿੱਚ ਗਰਾਊਂਡ ਨਹੀਂ ਗੇ ਅੱਜ, ਮੈਨੂੰ ਇਹ ਤਾਂ ਦੱਸੋ ਕਿਹੜੇ ਪੰਜਾਬ। ਫਿਰ ਅੱਜ ਉਹਨਾਂ ਨੇ ਆਪ ਕਿਹਾ ਵੀ ਇਹ ਪੰਜਾਬ ਦੇ ਅੱਜ ਤਿੰਨੋਂ ਕੈਪਟਨ ਨੇ ਜਿਹੜੇ, ਦੇਖੋ ਇੱਕ ਪਾਸੇ ਤਾਂ ਪੰਜਾਬ ਨਾਲ ਧੱਕੇ ਦੀ ਗੱਲ ਕਰਦੇ ਆ ਇਹ ਲੋਕ, ਅੱਜ ਸ਼ੁਭਮਨ ਗਿੱਲ ਕੱਲ੍ਹ ਹੀ ਮੈਚ ਚੱਲ ਰਿਹਾ ਅੱਜ, ਅੱਜ ਤੀਜੇ ਦਾ ਆਖਰੀ ਦਿਨ, ਅੱਜ ਪੰਜਾਬ ਦਾ ਪਲੇਅਰ ਇੱਕ, ਉਹਨੂੰ ਉਹ ਫਿਰ ਕਹਿਣਗੇ ਨਹੀਂ ਜੀ ਨਹੀਂ ਇਹ ਤਾਂ ਕਾਬਲੀਅਤ ਆ, ਬਿਲਕੁਲ ਕਾਬਲੀਅਤ ਆ, ਪਰ ਅੱਜ ਇੱਕ ਪੰਜਾਬੀ ਜਿਹੜੀ ਦੁਨੀਆ ਦਾ ਸਭ ਤੋਂ ਮਹਿੰਗੀ ਖੇਡ ਆ ਉਹਦਾ ਪੰਜਾਬੀ ਇੱਕ ਕੈਪਟਨ ਆ, ਅੱਜ ਫੁੱਟਬਾਲ ਦਾ ਪੰਜਾਬੀ ਕੈਪਟਨ, ਅੱਜ ਹਾਕੀ ਟੀਮ ਦਾ ਪੰਜਾਬੀ ਕੈਪਟਨ ਆ, ਅੱਜ ਏਅਰ ਫੋਰਸ ਦਾ ਚੀਫ ਪੰਜਾਬੀ ਆ। ਨਾਲ ਦੀ ਨਾਲ ਇਹ ਵੀ ਸਾਬਤ ਹੁੰਦੀ ਆ ਵੀ ਅੱਜ ਮੌਕਾ ਮਿਲ ਰਿਹਾ ਪੰਜਾਬ ਦੇ ਪਲੇਅਰਾਂ ਨੂੰ, ਉਹਨਾਂ ਨੂੰ ਬਣਾਇਆ ਜਾ ਰਿਹਾ। ਇਹ ਤਾਂ ਪਤਾ ਨਹੀਂ ਕਿਹੜੇ ਫੈਦਰ ਵੇਟ ਦੀ ਗੱਲ ਕਰਦੇ ਹੋ ਕਿ ਪੈਂਤੀ, ਹਰ ਚੀਜ਼ ਕ੍ਰਿਕਟ ਦੀ ਪੁੱਛ ਲਓ ਮੈਂ ਥਾਪੀਆਂ ਨਾਲ ਖੇਡਦਾ ਰਿਹਾ, ਜੇ ਕੋਈ ਹੋਰ ਗੱਲ ਕਰ ਲਓ ਬੰਟੇ ਮੈਂ ਖੇਡਦਾ ਰਿਹਾ। ਇਹ ਤਾਂ ਯਾਰ ਉਹੀ ਗੱਲਾਂ ਏ ਇਹਨਾਂ ਦੀਆਂ। ਇਹ ਇਹ ਤਾਂ ਸਾਰੀਆਂ ਜਿਹੜੀ ਵੀ ਜਿਹੜੀ ਵੀ ਗੇਮ ਆ ਨਾ, ਪੁੱਠੀ ਗੇਮ ਸਾਰੀਆਂ ਹੀ ਖੇਡਦੇ ਰਹੇ ਆ, ਸਹੀ ਗੇਮ ਤੋਂ ਸਿਵਾਏ। ਕੱਲ ਨੂੰ ਕੋਈ ਮੈਡਲ ਮੂਡਲ ਨਾ ਦਿਖਾਉਣ ਲੱਗ ਜਾਣ।
ਕਬੱਡੀ ਤਾਂ ਪੁੱਠੀ ਨਹੀਂ ਹੈਗੀ, ਕਬੱਡੀ ਤਾਂ ਪੁੱਠੀ
ਹੈਂਜੀ ਨਹੀਂ ਖੇਡੀ ਨਹੀਂ ਨਾ ਕਦੇ, ਉਹ ਤਾਂ ਕਹਿੰਦੇ ਆ ਇੱਥੇ ਖੇਡੀ ਕਦਾ, ਤੁਸੀਂ ਦੇਖਿਆ ਕਦੇ ਖੇਡਦੇ?
ਬਿੱਟੂ ਜੀ,
ਉਹ ਤਾਂ ਮੁੱਖ ਮੰਤਰੀ ਸਾਹਿਬ ਹੀ ਕਹਿ ਰਹੇ।
ਆ ਆ ਤੁਹਾਡੀ ਤੁਸੀਂ ਉਸੇ ਡਿੱਗੀ 'ਚ ਖੇਡ ਰਹੇ ਸੀ, ਆਹ ਖੇਡਾਂ ਖੇਡਦੇ ਆ ਇਹ।
ਬਿੱਟੂ ਜੀ, ਕਿਸੇ ਦੀ ਨਿੱਜੀ ਆਦਤਾਂ ਦੇ ਉੱਤੇ ਸਿਆਸਤ ਪੰਜਾਬ 'ਚ ਜ਼ਿਆਦਾ ਹੋ ਰਹੀ ਹੈ, ਪਰ ਫਰਜ਼ੀ ਪੁਲਿਸ ਮੁਕਾਬਲੇ ਬਹੁਤ ਪੰਜਾਬ 'ਚ ਹੋ ਰਹੇ ਹੈ। ਉਸ ਦੇ ਉੱਤੇ ਕੋਈ ਵੀ ਪੋਲੀਟੀਕਲ ਪਾਰਟੀ ਆਪਣਾ ਸਟੈਂਡ ਕਿਉਂ ਨਹੀਂ ਸਪਸ਼ਟ ਕਰ ਪਾ ਰਹੀ?
ਬਈ ਜਦੋਂ ਜਦੋਂ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਤੇ ਇੱਕ ਦੇਸ਼ ਦੇ ਗ੍ਰਹਿ ਮੰਤਰੀ ਤੇ ਕੋਈ ਬਿਨਾਂ ਸੋਚੇ ਸਮਝੇ ਤੇ ਬੋਲੂਗਾ, ਫਿਰ ਉਹਦਾ ਹਿਸਾਬ ਕਿਤਾਬ ਵੀ ਕੀਤਾ ਜਾਊਗਾ।
ਤੁਹਾਡਾ ਸਟੈਂਡ ਫਰਜ਼ੀ ਪੁਲਿਸ ਮੁਕਾਬਲਿਆਂ ਤੇ ਤੁਹਾਡਾ ਸਟੈਂਡ ਕੀ ਹੈ? ਹੁਣ ਤੱਕ ਕੋਈ ਐਕਸ਼ਨ ਕਿਉਂ ਨਹੀਂ ਪਾਰਟੀ ਵੱਲੋਂ, ਨਾ ਕੋਈ ਸੜਕਾਂ ਤੇ ਦਿਖੀ ਹੈ, ਨਾ ਹੀ ਕੋਈ ਟਵੀਟ, ਨਾ ਇਸ ਬਾਰੇ ਕੁਝ।
ਨਹੀਂ, ਫਰਜ਼ੀ ਇਨਕਾਊਂਟਰ ਮੈਨੂੰ ਹਜੇ ਇਸ ਗੱਲ ਦਾ ਮੈਨੂੰ ਕੋਈ ਗਿਆਨ ਨਹੀਂ ਗਾ, ਪਰ ਅਸੀਂ ਮੈਂ ਤਾਂ ਹਮੇਸ਼ਾ ਕਿਹਾ ਵੀ ਇਹ ਜਿਹੜੀ ਪੈਰ 'ਚ ਗੋਲੀ ਮਾਰੀ ਜਾ ਰਹੀ ਆ ਇਹ ਟੋਟਲ ਫਰਾਡ ਆ। ਮੈਂ ਤਾਂ ਇੱਕ ਵਾਰ ਨਹੀਂ ਕਿਹਾ, ਹਮੇਸ਼ਾ ਕਿਹਾ ਬਈ ਯਾਰ ਤੁਸੀਂ ਇਹ ਇਹੋ ਜਿਹਾ ਕਿਹੜਾ ਸਿਸਟਮ ਆ ਵੀ ਇਹ ਕਿਹੜੀ ਗੱਲ ਆ ਵੀ ਜਦੋਂ ਹੱਥਕੜੀਆਂ ਉਹਦੇ ਲੱਗੀਆਂ ਹੋਈਆਂ, ਤੁਸੀਂ ਲੈ ਕੇ ਜਾਂਦੇ ਹੋ ਹੱਥਕੜੀਆਂ ਲਾ ਕੇ, ਪੁਲਿਸ ਨਾਲ ਆ, ਜਦੋਂ ਪਿਸਤੌਲ ਚੱਕਣ ਲੱਗ ਜਾਂਦੇ ਗੋਲੀ ਚੱਲ ਜਾਂਦੀ ਆ। ਇਸ ਕਰਕੇ ਉਹ ਵੀ ਭਗਵੰਤ ਮਾਨ ਦਾ ਹੀ ਕੰਮ ਆ, ਜਿਹੋ ਜਿਹੇ ਕਰਦਾ ਰਿਹਾ ਉਹੋ ਜਿਹਿਆਂ ਨੇ ਅੱਗੇ ਪੁਲਿਸ ਬਣਾਤੀ।
ਬਿੱਟੂ ਜੀ, ਤੁਸੀਂ ਜਰਮਨੀ ਵਾਲੀ ਇੱਕ ਵੀਡੀਓ ਭੇਜੀ ਸੀ, ਉਹ ਨਹੀਂ ਦਿਖਾਈ ਜੀ।
ਨਹੀਂ ਨਾ ਉਹ ਦਿਖਾਓ ਕਿ ਆਪਣੇ ਚੀਫ ਮਿਨਿਸਟਰ ਦੀ ਪੱਗ ਲਈ ਕਿਵੇਂ ਦਿਖਾ ਦਈਏ? ਆਪਣਾ ਚੀਫ ਮਿਨਿਸਟਰ ਭਗਤ ਸਿੰਘ ਦੇ ਰੰਗ ਦੀ ਪੱਗ ਲਈ ਏਅਰਪੋਰਟ ਤੇ ਪਈ ਆ, ਉਹ ਕਿਵੇਂ ਦਿਖਾ ਦਈਏ ਜੀ? ਸਾਡਾ ਪ੍ਰਧਾਨ ਮੰਤਰੀ ਜੀ, ਸਾਡੇ ਐਕਸਟਰਨਲ ਅਫੇਅਰ ਨੇ ਉਹ ਲੁਕੋਈ ਸਾਰੀ ਗੱਲ
ਸੰਭਾਲ ਕੇ ਰੱਖੀ ਹੈ।
ਨਹੀਂ, ਉਹ ਕਦੇ ਦਿਖਾਉਣੀ ਵੀ ਨਹੀਂ ਗੀ, ਕਿਉਂਕਿ ਉਹ ਪੰਜਾਬ ਦੀ ਲੋਕਾਂ ਦਾ ਚੁਣਿਆ ਹੋਇਆ ਮੁੱਖ ਮੰਤਰੀ ਗਿਆ ਏ। ਅਸੀਂ ਤਾਂ ਚਾਹੀ ਪਿੱਟਦੇ ਆ ਇਸ ਗੱਲ ਨੂੰ। ਹੁਣ ਤੁਸੀਂ ਸਾਰਾ ਕੁਝ ਜਾਣਦੇ ਹੋ, ਇੱਕ ਇੱਕ ਚੈਨਲ ਦਾ ਮਾਈਕ ਹੀ ਖੋਲਿਆ ਸੀ ਪਰਸੋਂ ਚੌਥੇ, ਉਹਨੂੰ ਤਨਖਾਹ ਵੀ ਦੇਣ ਲੱਗ ਗਏ ਸੀ ਵੀ ਤੇਰੀ ਤਨਖਾਹ ਵਧੂਗੀ ਭਾਈ ਜੇ। ਹੁਣ ਇੱਥੇ ਤੱਕ ਜੇ ਆਪਾਂ ਕਰਾਈ ਜਾਣੀ ਆ ਤਾਂ ਕਰਾਈ ਜਾਈਏ।
ਚਲੋ।
Thank you ਜੀ, ਬਹੁਤ ਬਹੁਤ ਧੰਨਵਾਦ।
ਬਿੱਟੂ ਸਾਹਿਬ, ਸੈਕਰੀਲੇਜ ਤੇ ਅੱਜ ਜਿਹੜਾ ਹੈਗਾ ਹੈ, ਆ ਰਿਹਾ ਹੈ, ਬਿੱਲ ਆ ਰਿਹਾ ਹੈਗਾ ਹੈ ਪੰਜਾਬ ਵਿਧਾਨ ਸਭਾ 'ਚ।
ਦੇਖੋ ਦੇਖੋ ਉਹ ਉਹ ਵੀ ਉਹ ਵੀ ਦੇਖੋ, ਇੱਕ ਬਹੁਤ ਕਈ ਵਾਰ ਗੱਲ ਘੁੰਮ ਕੇ ਹੋਰ ਪਾਸੇ ਜਾਂਦੀ ਹੈ ਜੇ ਮੈਂ ਬੋਲਦਾ। ਇੱਕ ਵਿਧਾਨ ਸਭਾ ਨਾਲ ਇੱਕ ਵਿਧਾਨ ਸਭਾ ਨਾਲ ਮਜ਼ਾਕ ਕੀਤਾ ਜਾ ਰਿਹਾ। ਵਿਧਾਨ ਸਭਾ ਦਾ ਮਤਲਬ ਤਿੰਨ ਕਰੋੜ ਲੋਕਾਂ ਨਾਲ ਮਜ਼ਾਕ ਕੀਤਾ ਜਾਂਦਾ। ਇਹ ਮੈਂ ਵੀ ਉਸ ਪਾਰਲੀਮੈਂਟ 'ਚ ਬਹਿਣਾ, ਜਦੋਂ ਵੀ ਕੋਈ ਬਿੱਲ ਆਉਂਦਾ, ਕੋਈ ਵੀ ਬਿੱਲ ਆਉਂਦਾ, ਉਹ ਜੇ ਉਹਦੇ ਉੱਤੇ ਆਪੋਜੀਸ਼ਨ ਤਿਆਰ ਨਹੀਂ ਗੀ ਜਾਂ ਆਪਣੀ ਪਾਰਟੀ ਵਾਲੇ ਕੋਈ ਉਹਦੇ ਉੱਤੇ ਕੋਈ ਕਿੰਤੂ ਪਰੰਤੂ ਆ, ਜਾਂ ਉੱਥੇ ਕੋਈ ਡਿਸਕਸ਼ਨ 'ਚ ਐਸੀ ਗੱਲ ਆ ਜਾਂਦੀ ਆ ਵੀ ਲੱਗਦਾ ਵੀ ਯਾਰ ਆਹ ਚੀਜ਼ ਇਸ ਬਿੱਲ 'ਚ ਐਡ ਹੋਣੀ ਚਾਹੀਦੀ ਸੀ, ਰਹਿ ਗਈ, ਕਿਸੇ ਦਾ ਸੁਝਾਅ ਚੰਗਾ, ਇਹਨਾਂ ਦਾ ਸੁਝਾਅ ਚੰਗਾ ਆ ਜਾਂਦਾ, ਇਹਨਾਂ ਦਾ ਚੰਗਾ ਆ ਜਾਂਦਾ, ਉਦੋਂ ਫੈਸਲਾ ਹੁੰਦਾ, ਜਾਂ ਕਿਸੇ ਤੇ ਸਾਂਝ ਨਹੀਂ ਬਣਦੀ, ਆਪਸ ਵਿੱਚ ਸਹਿਮਤੀ ਨਹੀਂ ਬਣਦੀ, ਤਦ ਉਹ ਬਿੱਲ ਨੇ ਜਿਹੜੇ ਪਾਰਲੀਮੈਂਟ ਕਮੇਟੀ ਨੂੰ ਜਾਂਦੇ ਆ, ਸਿਲੈਕਟ ਕਮੇਟੀ ਨੂੰ ਜਾਂਦੇ ਆ। ਜਾਂ ਹੁਣ ਇੱਕ ਮਿੰਟ, ਇਹ ਕੀ ਕਹਿ ਰਹੇ ਆ ਜਨਾਬ? ਇਹ ਹਜੇ ਬਿੱਲ ਲਿਆਉਣ ਤੋਂ ਪਹਿਲਾਂ ਹੀ ਕਹਿ ਰਹੇ ਨੇ ਵੀ ਅਸੀਂ ਤਾਂ ਇਹ ਹਜੇ ਲੋਕਾਂ ਦੇ ਕੋਲ ਰੱਖਾਂਗੇ ਇਹਦੀ ਡਿਸਕਸ਼ਨ ਲਈ। ਭਾਈ ਸਾਹਿਬ, ਫਿਰ ਆਹ ਸੈਸ਼ਨ ਕਾਹਦੇ ਲਈ ਰੱਖਿਆ ਹੈ? ਪਹਿਲਾਂ ਹੀ ਇਹ ਸਾਰਾ ਜਿਹੜਾ ਖਰੜਾ ਤਿਆਰ ਕਰਨ ਨੂੰ ਇਹ ਲੋਕਾਂ ਦੇ ਕੋਲ ਰੱਖਦੇ ਤੇ ਫਿਰ ਤੁਸੀਂ ਵਿਧਾਨ ਸਭਾ 'ਚ ਲੈ ਕੇ ਆਉਂਦੇ। ਤੇ ਅੱਜ ਤੁਸੀਂ ਇਹ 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 ਮਤਲਬ ਸਿਰਫ ਡਰਾਮਾ ਹੈ ਵੀ ਗੱਲਾਂ ਹੋਰ ਚੱਲ ਰਹੀਆਂ, ਕਿਸੇ ਪਾਸੇ ਨੂੰ ਹੋਰ ਪਾ ਦਈਏ, ਇਹ ਇੰਨਾ ਕੰਮ ਆ।
ਬਿੱਟੂ ਜੀ, ਇੱਕੀ ਦੇ ਵਿੱਚ ਅਹ, ਅਹ, ਕਾਂਗਰਸ ਸਰਕਾਰ ਵੀ ਲੈ ਕੇ ਆਈ ਸੀ ਇਹ ਬਿੱਲ ਔਰ
ਬਿਲਕੁਲ ਠੀਕ ਆ, ਉਹ ਵੀ ਬਿੱਲ ਉੱਥੇ ਪਿਆ ਏ।
ਅਕਾਲੀ ਦਲ ਲੈ ਕੇ ਆਏ
ਕਈ ਕਈ ਦੇਖੋ ਕਈ ਕਈ ਇੱਕ ਮਿੰਟ, ਕਈ ਕਾਨੂੰਨ ਨੇ ਜਿਹੜੇ ਸੈਂਟਰ ਦੇ ਹਿਸਾਬ ਨਾਲ ਬਣਦੇ।
ਸੋਲਾਂ
ਆਪਣਾ ਜਿਹੜਾ ਸੰਵਿਧਾਨ ਆ, ਆਪਣਾ ਕਾਨੂੰਨ ਆ, ਉਹ ਸਾਰੇ ਦੇਸ਼ ਦਾ ਇੱਕ ਅਲੱਗ-ਅਲੱਗ ਤਾਂ ਬਣ ਨਹੀਂ ਸਕਦਾ। ਉਹਦੇ ਵਿੱਚ ਕਈ ਗੱਲਾਂ ਨੇ ਐਸੀਆਂ ਜਿਹੜੀਆਂ ਕਿ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਾਹਿਬ ਨੂੰ ਸੈਂਟਰ ਗਵਰਨਮੈਂਟ ਦੇ ਨਾਲ ਤਾਲਮੇਲ ਕਰਨਾ ਚਾਹੀਦਾ। ਉਹਨਾਂ ਲਾਅ ਡਿਪਾਰਟਮੈਂਟ ਨਾਲ ਗੱਲ ਕਰ ਲੈਣ, ਚਾਹੇ ਹੋਮ ਨਾਲ ਕਰ ਲੈਣ, ਕਿਉਂਕਿ ਕਾਨੂੰਨ ਜਿਹੜਾ ਕਾਨੂੰਨ ਆ ਉਹ ਤਾਂ ਇੱਕ ਆ ਨਾ ਆਪਣਾ, ਉਹਦੇ ਵਿੱਚ ਤਬਦੀਲੀ ਤੁਸੀਂ ਕਿਵੇਂ ਕਰੋਗੇ? ਇਹਦੇ ਵਿੱਚ ਬੜੀਆਂ ਵੱਡੀਆਂ ਗੱਲਾਂ ਹੈ। ਮੈਨੂੰ ਨਹੀਂ ਲੱਗਦਾ ਵੀ ਇਹ ਕਿਤੇ ਇੰਨੀ ਸੌਖੀ ਗੱਲ ਆ, ਤੁਸੀਂ ਵਿਧਾਨ ਸਭਾ 'ਚ ਪਾ ਕੇ ਉਹ ਜੇ ਕਿਤੇ ਲਾਗੂ ਹੀ ਨਾ ਹੋਵੇ ਫਿਰ ਕੀ ਫਾਇਦਾ ਜੀ? ਇਸ ਕਰਕੇ ਇਹਦੇ ਬਾਰੇ ਬੜਾ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ। ਐਵੇਂ ਨਹੀਂ ਵੀ ਸਿਰਫ ਲੋਕਾਂ ਨੂੰ ਖੇਡਣ ਦਾ ਵੀ ਸੈਂਟੀਮੈਂਟ ਆ ਲੋਕਾਂ ਦਾ, ਅਸੀਂ ਤਾਂ ਜੀ ਇਹ ਬਿੱਲ ਲਿਆ ਰਹੇ ਹਾਂ, ਉਹ ਉਹ ਗੱਲ ਨਹੀਂ ਕਰਨੀ ਚਾਹੀਦੀ। ਪਰ ਅੱਜ ਮੈਂ ਤੁਹਾਨੂੰ ਇਹ ਦੱਸਿਆ ਵੀ ਨਵਾਂ ਤਰੀਕਾ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਸਾਹਿਬ ਦਾ ਇਲੈਕਸ਼ਨ ਲੜਨ ਦਾ, ਇਹ ਤੁਹਾਨੂੰ ਮੈਂ ਦੱਸਦਾ ਵੀ ਕਿਵੇਂ ਉਹ ਪਿਸਤੌਲ, ਕਿਵੇਂ ਲੋਕਾਂ ਨੂੰ ਚਿੱਟਾ ਕੁੜਤਾ ਪਜਾਮਾ ਪਾ ਕੇ ਬਹਿਰੇ, ਫਰਕ ਇੰਨਾ, ਉਦੋਂ ਟੋਪੀ ਰੱਖੀ ਆ ਕੇਜਰੀਵਾਲ ਵਾਲੀ, ਹੁਣ ਪੱਗ ਆ। ਤੇ ਇਸ ਕਰਕੇ ਉਹ ਬਾਕੀ ਚੀਜ਼ਾਂ ਦੱਸ ਰਿਹਾ ਇਲੈਕਸ਼ਨਾਂ ਦੇ ਵਿੱਚ, ਉਹ ਬਾਈ ਇਲੈਕਸ਼ਨਾਂ 'ਚ ਆਹੀ ਕੁਝ ਕਰ ਰਹੇ ਆ, ਸੇਮ ਤਰਨ ਤਾਰਨ ਦੀ ਇਲੈਕਸ਼ਨ 'ਚ ਆ ਜਾਊਗੀ, ਆਹੀ ਚੀਜ਼ਾਂ ਕਰਨਗੇ।
ਐਂ ਨਸ਼ਾ ਦੇ ਟਰੱਕ ਆਉਂਦੇ ਆ ਉਹਨਾਂ ਦੇ, ਐਂ ਐਂ ਹਥਿਆਰ ਆਉਂਦੇ ਆ, ਐਂ ਗੈਂਗਸਟਰ ਜੱਗੂ ਭਗਵਾਨਪੁਰੀਆ ਦਾ ਕਿਵੇਂ ਕਿੰਨਾ ਆਇਆ ਜੀ ਵਰਤਿਆ। ਆਹੀ ਚੀਜ਼ਾਂ ਨੇ ਨਾ। ਤੁਸੀਂ ਕਹਿੰਦੇ ਹੋ ਇਸ ਚੀਜ਼ ਦਾ ਅਸਰ ਨਹੀਂ ਹੁੰਦਾ, ਸੇਮ ਚੀਜ਼ਾਂ ਜੋ ਕਹਿੰਦੇ ਉਹ ਅੱਜ ਵਰਤ ਰਹੇ ਆ। ਉਸੇ ਤਰੀਕੇ ਨਾਲ ਜਲੰਧਰ 'ਚ ਉਹਨਾਂ ਨੇ ਗੈਂਗਸਟਰ ਲਿਆਂਦੇ ਸੀ। ਅੱਜ ਪੁਲਿਸ ਨੂੰ ਵੀ ਉਹ ਦੱਸ ਦਿਓ, ਮੈਂ ਅਗਲੀ ਵਾਰ ਤੁਹਾਡੇ ਨਾਲ ਅਲੱਗ ਪੁਲਿਸ ਬਾਰੇ ਵੀ। ਅੱਜ ਐਸਐਸਪੀਆਂ ਨੂੰ ਜਦੋਂ ਮੀਟਿੰਗ 'ਚ ਬਹਿੰਦੇ ਆ ਨਾ, ਉਹ ਇੱਥੇ ਦੱਸਦੇ ਸੀ ਵੀ ਯਾਰ ਤੇਰੇ ਕੋਲ, ਕਿਉਂਕਿ ਇਹ ਇੱਕ ਇੱਕ ਕਾਨੂੰਨ ਆ ਵੀ ਜੇ ਇੰਨਾ ਚਿੱਟਾ ਪੈਂਦਾ ਤੇ ਆਹ ਸਜ਼ਾ, ਇੰਨਾ ਪੈਂਦਾ ਇੰਨਾ ਸਜ਼ਾ ਹੈ। ਉਹ ਪੁਲਿਸ ਨੂੰ ਉਸ ਵੇਲੇ ਵੀ ਕਹਿੰਦੇ ਆ ਵੀ ਤੇਰੇ ਕੋਲ ਅੰਦਰ ਪਿਆ ਹੀ ਆ, ਲਾ ਕੇ ਪਾ ਦੇ, ਹੋਰ ਵੱਧ ਪਾ ਦੇ, ਘੱਟ ਕਰ ਦੇ। ਉਹੀ ਗੱਲਾਂ ਉਹ ਆਪਣੇ ਐਸਐਸਪੀਆਂ ਨੂੰ ਮੀਟਿੰਗ 'ਚ ਕਹਿੰਦੇ ਆ ਵੀ ਯਾਰ ਤੁਸੀਂ ਕਿਸ ਤੇ ਪਾ ਨਹੀਂ ਸਕਦੇ, ਤੁਸੀਂ ਤਾਂ ਜਿਹਤੇ ਮਰਜ਼ੀ ਪਾ ਦਿਓ, ਜਿੰਨਾ ਮਰਜ਼ੀ ਪਾ ਦਿਓ, ਫੜੋ। ਜੇ ਕੋਈ ਬੀਜੇਪੀ ਵਾਲਾ ਏ, ਉਹ ਤੇ ਦੋ ਗ੍ਰਾਮ ਦੀ ਜਗ੍ਹਾ ਪੰਜ ਗ੍ਰਾਮ ਪਾ ਦਿਓ, ਨਿਕਲਣਾ ਹੀ ਨਹੀਂ ਬਾਹਰ। ਇਹ ਚੀਜ਼ਾਂ ਸਾਰੀਆਂ ਉਹ ਆਪਦੇ ਐਸਐਸਪੀ ਡੀਜੀਪੀਆਂ ਦੇ ਮੀਟਿੰਗਾਂ 'ਚ ਕਹਿੰਦੇ ਆ। ਇਸ ਕਰਕੇ ਇਹ ਇਹ ਐਵੇਂ ਨਹੀਂ ਗੱਲਾਂ, ਇਹ ਤਜਰਬੇ ਆ ਉਹਨਾਂ ਦੇ। ਉਹ ਤਜਰਬੇ ਹਮੇਸ਼ਾ ਆਪਣੀ ਸਰਕਾਰ 'ਚ ਲਾਗੂ ਕਰਦੇ ਆ ਆਹ ਤਜਰਬੇ, ਕਿਉਂਕਿ ਸੋਚ ਨਹੀਂ ਕਦੇ ਬਦਲਦੀ। ਇਹ ਸੋਚ ਆ ਉਹਨਾਂ ਦੀ, ਜਿਹੜੀਆਂ ਇਹ ਚੀਜ਼ਾਂ ਉਹ ਲਾਗੂ ਕਰ ਰਹੇ ਆ। ਧੰਨਵਾਦ।